ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੋ ਨਗ ਮਿੱਤਰੋ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਚੰਗੇ ਵਜਨ ਵਾਲੀ ਸੂਣ ਵਾਲੀ ਮੱਝ ਤੇ ਇੱਕ ਮਿੱਤਰੋ ਬੂਰੀ ਤੋਕੜ ਗੱਭਣ ਮੱਝ। ਵੈਸੇ ਚੈੱਕ ਕਰਾਉਣੀ ਆ, ਡਾਕਟਰ ਆਉਣ ਵਾਲਾ ਤੇ ਬਾਈ ਕਹਿੰਦਾ ਵੀ ਬਣੀ ਵੀ ਹੈ ਤੇ ਚਾਰ ਮਹੀਨਿਆਂ ਦੀ ਬਣੀ ਵੀ ਆ, ਵੈਸੇ ਚੈੱਕ ਕਰਾਉਣ ਵਾਲੀ ਹੈ।
ਚਾਰ ਮਹੀਨੇ ਦੀ ਗੱਭਣ।
ਉਹ ਜਿਹੜੇ ਭਰਾਵਾਂ ਨੇ ਲੋੜ ਹੋਈ ਤਾਂ ਮਿੱਤਰੋ ਇਹ ਤੋਂ ਬਾਅਦ ਬਾਈ ਦੇ ਨਾਲ ਗੱਲਬਾਤ ਕਰ ਲਿਓ। ਤੇ ਪਹਿਲਾਂ ਦਿਖਾਉਣੇ ਆਪਾਂ ਤੁਹਾਨੂੰ ਸੂਣ ਵਾਲੀ, ਚੰਗੇ ਵਜਨ ਵਾਲੀ, ਚੰਗੇ ਕੱਦ ਕਾਠ ਵਾਲੀ ਤੇ ਚੰਗੇ ਹਵਾਨੇ ਵਾਲੀ। ਸੂਣ ਦੇ ਬਿਲਕੁਲ ਨੇੜੇ ਆ, ਦੋ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਰਹਿੰਦੇ ਨੇ। ਤੇ ਕੱਦ ਕਾਠ ਵੀ ਫੁੱਲ ਹੈ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਚੰਗਾ ਵਜਨ ਆ, ਥਣ ਲੇਵੇ ਦੀ ਸਾਫ਼ ਹੈ। ਤੇ ਬਾਈ ਤੋਂ ਪੁੱਛਦੇ ਆ ਵੀ ਕਿਹੜਾ ਮਿੱਤਰੋ ਸੂਆ ਤੇ ਕਿੰਨਾ ਇਹਨੇ ਦੁੱਧ ਕੱਢਿਆ। ਮਾੜਾ ਤੋਰੋ ਜੀ, ਤੋਰ ਦਿਓ ਜੀ। ਠੰਡੀ ਸੀਲ ਤਾਂ ਤੁਸੀਂ ਦੇਖ ਸਕਦੇ ਬਹੁਤ ਵਧੀਆ, ਕੋਈ ਨੱਚਦੀ ਟੱਪਦੀ ਨਹੀਂ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ, ਮੋੜ ਲਓ ਜੀ ਬਸ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਆਪਣਾ ਪਿੰਡ ਹੈਗਾ ਪੂਲਾ ਹਨਾ?
ਹਾਂਜੀ ਹਾਂਜੀ, ਪੂਲਾ ਪਿੰਡ ਹੈ।
ਇਹ ਕਿੱਥੇ ਜੇ ਘਰ ਆਪਣਾ ਪਿੰਡ ਦੇ?
ਇਹ ਨਹਿਰ ਦੇ ਨਾਲ ਹੀ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਜ਼ਿਲ੍ਹਾ ਬਠਿੰਡਾ ਹਨਾ? ਠੀਕ ਹੈ। ਤੇ ਇਹ ਘਰੇਲੂ ਮੱਝ ਹੈ ਜੀ?
ਹਾਂਜੀ ਹਾਂਜੀ, ਘਰੇਲੂ ਹੈ ਜੀ।
ਠੀਕ ਹੈ। ਸੂਆ ਕਿਹੜਾ ਸੂੰਦੀ ਹੈ ਜੀ?
ਇਹ ਮੰਨ ਚੌਥਾ ਕੁ ਸੂਆ ਜੀ ਹੁਣ।
ਚੌਥਾ ਸੂਆ ਸੂੰਦੀ ਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਆ ਜੀ
ਇਹ ਰਹਿੰਦੇ ਆ ਪੰਜ ਪੰਜ ਕੁ ਦਿਨ ਲਊ, ਪੰਜ ਛੇ ਦਿਨ।
ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਪਿਛਲੇ ਸੂਏ ਦਾ?
ਦੁੱਧ ਸੀਗਾ ਜੀ ਥੱਲੇ ਪੰਦਰਾਂ ਕਿਲੋ ਦੁੱਧ ਸੀਗਾ ਜੀ, ਚੌਦਾਂ ਪੰਦਰਾਂ ਕਿਲੋ।
ਠੀਕ ਹੈ, ਚੌਦਾਂ ਪੰਦਰਾਂ ਕਿਲੋ।
ਹਾਂਜੀ
ਤੇ ਕੱਢੂ ਵੀ ਇਸ ਵਾਰ?
ਹਾਂਜੀ ਹਾਂਜੀ, ਕੱਢੂਗੀ, ਵੱਧ ਕੱਢੂਗੀ।
ਠੀਕ ਹੈ। ਮੁੱਲ ਫਿਰ ਕੀ ਕਰਤਾ ਜੀ?
ਮੁੱਲ ਹੈਗਾ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਜੀ।
ਧੱਕਾ ਜਿਹਾ ਨਹੀਂ, ਥੋੜ੍ਹਾ ਮੰਦਾ ਚੱਲੀ ਜਾਂਦਾ।
ਕੋਈ ਨਹੀਂ, ਮੌਕੇ 'ਤੇ ਕਰ ਲਾਂਗੇ ਜਦੋਂ ਗੱਲਬਾਤ ਹੋਊਗੀ।
ਠੀਕ ਹੈ।
ਹਾਂਜੀ।
ਤੇ ਹੁਣ ਆਪਾਂ ਦੂਜੀ ਮੱਝ ਦੀ ਗੱਲ ਕਰਦੇ ਹਾਂ ਹਨਾ। ਇਹਦਾ ਸੂਆ ਕਿਹੜਾ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੋਹਣੀ ਆ।
ਹਾਂਜੀ ਹਾਂਜੀ।
ਕੱਦ ਕਾਠ ਮਿੱਤਰੋ ਸੋਹਣਾ, ਸਿੰਗਾਂ ਦੀ ਸ਼ੇਪ ਵੀ ਸੋਹਣੀ ਆ, ਥੋੜ੍ਹੀ ਜਿਹੀ ਫਿੱਕੀ ਹੈ। ਇਹਨੂੰ ਵੀ ਤੋਰ ਕੇ ਦਿਖਾ ਦਿਓ ਜੀ।
ਤੋਰੀ ਨੂੰ
ਥਣਾਂ ਦੀ ਬਣਤਰ ਵੀ ਚੰਗੀ ਹੈ। ਬੂਰੀਆਂ ਮੱਝਾਂ ਮਿੱਤਰੋ ਬਹੁਤ ਘੱਟ ਮਿਲਦੀਆਂ ਨੇ। ਇਹ ਕਦੋਂ ਕਦੀ ਬਣੀ ਵੀ ਹੈ, ਕਿੰਨੇ ਕੁ ਮਹੀਨਿਆਂ ਦੀ?
ਇਹ ਚਾਰ ਮਹੀਨੇ ਦੀ ਗੱਭਣ ਹੋਊਗੀ ਜੀ।
ਚਾਰ ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ ਹਾਂਜੀ।
ਚੈੱਕ ਕਰਾ ਲਈ ਕਿ ਕਰਾਉਣੀ?
ਚੈੱਕ ਕਰਾਉਣੀ ਹੈ, ਚੈੱਕ ਚੈੱਕ ਹੀ ਹੈ ਮੰਨ ਪਰ ਚੈੱਕ ਕਰਾ ਕੇ ਦੇਵਾਂਗੇ ਆਪਾਂ।
ਠੀਕ ਹੈ। ਵੀ ਇਹ ਤੋਂ ਬਾਅਦ ਡਾਕਟਰ ਆ ਰਿਹਾ।
ਹਾਂ, ਡਾਕਟਰ ਆ ਰਿਹਾ ਜੀ।
ਓਕੇ। ਸੋ ਵਜਨ ਤਾਂ ਮਿੱਤਰੋ ਥੋੜ੍ਹਾ ਘੱਟ ਹੈ, ਕੱਦ ਕਾਠ ਫੁੱਲ ਆ, ਥੋੜ੍ਹੀ ਜਿਹੀ ਫਿੱਕੀ ਜ਼ਰੂਰ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਤੇ ਥਣਾਂ ਦੀ ਆਪਾਂ ਬਣਤਰ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਉਣੇ ਆ। ਮੋੜ ਲਓ ਜੀ ਬਸ।
ਕੀ ਮੁੱਲ ਕਰਤਾ ਜੀ ਇਹਦਾ ਫਿਰ?
ਇਹਦਾ ਮੁੱਲ ਹੈਗਾ ਸੱਠ ਹਜ਼ਾਰ ਰੁਪਇਆ ਜੀ।
ਸੱਠ ਹਜ਼ਾਰ, ਮਾਣ ਤਾਣ ਹੋਊ?
ਹਾਂਜੀ, ਹੋ ਜੂ ਜੀ ਵਿੱਚੋਂ।
ਠੀਕ ਆ। ਦੁੱਧ ਕਿੰਨਾ ਹੋਊ ਇਸ ਵਕਤ?
ਦੁੱਧ ਚਾਰ ਕਿਲੋ ਜੀ ਦੋਨਾਂ ਟਾਈਮਾਂ ਦਾ।
ਤੇ ਬੱਚੇ ਤੇ ਮਿਲਦੀ ਆ ਕਿ ਬਿਨਾਂ ਬੱਚਾ ਹੈ?
ਨਾ ਨਾ, ਹੱਥ ਦੀ ਹੱਥ ਦੀ। ਹਾਂ, ਬੱਚਾ ਹੈ ਨਹੀਂ ਇਹਦਾ।
ਹਾਂ, ਚਾੜ ਤੇ ਮਿਲਦੀ ਆ।
ਚਾਰ ਤੇ ਮਿਲਦੀ ਹੈ।
ਤੇ ਫੋਨ ਨੰਬਰ ਜੀ ਆਪਣਾ?
ਬਿਆਸੀ ਤਿਰਾਸੀ ਚੁਰਾਸੀ
ਹਾਂਜੀ, ਬਿਆਸੀ ਤਿਰਾਸੀ ਚੁਰਾਸੀ ਵੀਹ ਉਨਤਾਲੀ।
ਵੀਹ ਉਨਤਾਲੀ ਹੈ।
ਸੋ ਜੇਕਰ ਮਿੱਤਰੋ ਕਿਸੇ ਵੀ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਲੋੜ ਹੋਵੇ ਤਾਂ ਜ਼ਰੂਰ ਕਰੋ ਸੰਪਰਕ। ਇੱਕ ਚੰਗੇ ਵਜਨ ਵਾਲੀ ਸੂਣ ਵਾਲੀ ਮੱਝ ਹੈ, ਜਿਹਦਾ ਤਕਰੀਬਨ ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਚੌਦਾਂ ਪੰਦਰਾਂ ਲੀਟਰ ਮਿੱਤਰੋ ਦੁੱਧ ਕੱਢਿਆ ਵਾ, ਥਣ ਲੇਵੇ ਦੀ ਸਾਫ਼ ਹੈ ਤੇ ਦੂਜੀ ਮਿੱਤਰੋ ਤੋਕੜ ਗੱਭਣ ਹੈ। ਸੋ ਜਿਹੜਾ ਵੀ ਤੁਹਾਨੂੰ ਨਗ ਦੋਨਾਂ ਦੇ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਬਾਈ ਦਾ ਜਿਹੜਾ ਘਰ ਹੈ ਪਿੰਡ ਪੂਲਾ ਰੋਡ, ਨਥਾਣਾ ਰੋਡ, ਭਾ ਨਥਾਣਾ ਭੁੱਚੋ ਰੋਡ
ਨਹਿਰ ਦੇ ਨੇੜੇ।
ਤੇ ਨਹਿਰ ਦੇ ਨੇੜੇ। ਸੋ ਕਾਫੀ ਵੀਡੀਓ ਪਹਿਲਾਂ ਵੀ ਬਾਈ ਦੇ ਘਰਾਂ ਦੇ ਵਿੱਚੋਂ ਨੇੜੇ ਤੇੜੇ ਪਾ ਚੁੱਕੇ ਆ। ਸੋ ਜਿਹੜਾ ਵੀ ਨਗ ਦੋਨਾਂ ਚੋਂ ਪਸੰਦ ਆਉਂਦਾ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।